ਬਣਦਾ ਕਿ ਨਹੀਂ ਬਣਦਾ ਜੀ? ਆ ਗਿਆ ਜੀ। ਜਦੋਂ ਝਾੜੂ ਵਾਲੇ ਆਉਣ ਨਾ, ਇਸ ਤਰ੍ਹਾਂ ਕਰਿਓ, ਸਾਡਾ ਹੱਕ ਇੱਥੇ ਰੱਖ। ਨਹੀਂ ਰੱਖਦੇ ਨਾ, ਤੇ ਝਾੜੂ ਕਾਹਦੇ ਲਈ ਹੁੰਦਾ? ਇਹ ਤਾਂ ਬੇਸ਼ਰਮ ਲੋਕ ਨੇ ਜਿਹੜੇ ਝਾੜੂ ਗਲ 'ਚ ਪਾਈ ਫਿਰਦੇ। ਇਹ ਝਾੜੂ ਹੁੰਦਾ ਕਾਹਦੇ ਲਈ ਹੁੰਦਾ ਭੈਣ ਜੀ, ਦੱਸਿਓ ਮਾੜਾ ਜਿਹਾ। ਫੇਰਨ ਫੁਰਨ ਵਾਸਤੇ ਹੁੰਦਾ ਨਾ, ਸਫਾਈ ਵਾਸਤੇ। ਤੇ ਜੇ ਆਉਣਗੇ ਤੇ ਫਿਰ ਫੇਰ ਦਿਓ, ਭਾਵੇਂ ਸਿਰਾਂ ਨੂੰ ਫਿਰ ਜੇ, ਭਾਵੇਂ ਥੱਲਿਓਂ ਫਿਰ ਜੇ, ਮਗਰ ਫਿਰ ਜੇ ਇਹਨਾਂ ਤੇ, ਕਿ ਇਹਨਾਂ ਨੂੰ ਪਤਾ ਲੱਗੇ ਕਿ ਝਾੜੂ ਜੇ ਇਸ ਕੰਮ ਲਈ ਨਹੀਂ, ਹੁਣ ਵਰਤਾਂਗੇ ਅਸੀਂ। ਆ ਦੂਜਾ ਵਾਅਦਾ ਕੀਤਾ ਸੀ, ਕਹਿੰਦੇ ਜੀ ਘਰ ਘਰ ਨੌਕਰੀ, ਤਾਂ ਕੈਪਟਨ ਦੇਣ ਦੀ ਗੱਲ ਕਰਦਾ ਸੀ। ਅਸੀਂ ਤਾਂ ਘਰ ਘਰ ਨੌਕਰੀ ਵੀ ਦਵਾਂਗੇ। ਹਾਲਾਤ ਇਹ ਪੈਦਾ ਕਰ ਦਿਆਂਗੇ ਕਿ ਇੱਥੇ ਗੋਰੇ ਤੇ ਗੋਰੀਆਂ ਆ ਕੇ ਕੰਮ ਕਰਿਆ ਕਰਨਗੇ। ਮਤਲਬ ਸਮਝੇ ਮਾੜਾ ਜਿਹਾ ਕਿ ਨਹੀਂ ਸਮਝੇ? ਮਤਲਬ ਕਿ ਤੁਹਾਡੇ ਨਿਆਣੇ ਕੋਈ ਤਹਿਸੀਲਦਾਰ ਭਰਤੀ ਹੋ ਜੂ, ਕੋਈ ਪਟਵਾਰੀ ਹੋ ਜੂ, ਕੋਈ ਨਾਇਬ ਲੱਗ ਜੂ, ਕੋਈ ਇੰਸਪੈਕਟਰ ਲੱਗ ਜੂ, ਕੋਈ ਡਿਪਟੀ ਲੱਗ ਜੂ। ਹੁਣ ਜਦੇ ਸਾਰੇ ਨੌਕਰ ਹੋ ਗਏ ਤੇ ਪਿੱਛੇ ਆ ਪਕੌੜੇ ਕਿਹਨੇ ਕੱਢਣੇ? ਆ ਦੁਕਾਨ ਤੇ ਕਿਹਨੇ ਬਹਿਣਾ ਸੀ? ਆ ਪਾਣੀ ਕਿਹਨੇ ਪਿਲਾਉਣਾ ਸੀ? ਤੇ ਇਹ ਤਾਂ ਫਿਰ ਸੁਭਾਵਿਕ ਹੈ ਕਿ ਇਹ ਗੋਰੇ ਤੇ ਗੋਰੀ ਦੇ ਹਿੱਸੇ ਹੀ ਆਉਂਦਾ। ਆਪਣੇ ਤਾਂ ਬੰਦੇ, ਆਪਣੇ ਨਿਆਣੇ ਤਾਂ ਕੰਮ ਆਰੇ ਲੱਗੇ ਹੋਣੇ ਸੀ। ਹੋ ਗਿਆ ਜੀ ਕੰਮ। ਆਪਣੇ ਤਾਂ ਵੱਜਦੇ ਫਿਰਦੇ ਕੰਧਾਂ ਨਾਲ ਕਿ ਨੌਕਰੀ ਦੇ ਦਿਓ, ਕੋਈ ਟੈਂਕੀ ਤੇ ਚੜ੍ਹਿਆ, ਕੋਈ ਖੰਭੇ ਤੇ ਚੜ੍ਹਿਆ, ਤੇ ਜੇ ਉੱਤਰ ਜਾਂਦਾ ਮਾਰ ਮਾਰ ਉਹਦਾ ਲੱਕ ਜ਼ਰੂਰ ਪੱਕਾ ਕਰ ਦਿੰਦੇ, ਨੌਕਰੀ ਪੱਕੀ ਨਹੀਂ ਹੁੰਦੀ। ਆ ਦੂਜਾ ਵਾਅਦਾ ਕੀਤਾ ਸੀ ਨੌਕਰੀ ਤੱਕ ਬੇਰੋਜ਼ਗਾਰੀ ਭੱਤਾ ਦੇਵਾਂਗੇ 10-10 ਹਜ਼ਾਰ ਰੁਪਈਆ। ਜਿਨ੍ਹਾਂ ਜਿਨ੍ਹਾਂ ਨੂੰ ਆ ਗਿਆ ਨੌਜਵਾਨਾਂ ਨੂੰ, ਮਾੜਾ ਜਿਹਾ ਹੱਥ ਖੜ੍ਹੇ ਕਰਿਓ। ਇੱਥੇ ਦੇ ਗਏ ਆ ਲੱਗਦਾ। ਆ ਬੀਬੀ ਜੀ ਦਾ ਕੀ ਨਾਂ ਜੀ, ਸਾਡੇ ਸਤਿਕਾਰਯੋਗ ਭੈਣ ਜੀ ਦਾ, ਮਾਝੀ ਚ ਵਿਆਹੀ ਗਏ ਐਮਐਲਏ ਸਾਹਿਬ ਦਾ। ਦੇ ਤਾਂ ਨਹੀਂ ਗਏ ਬਲਜਿੰਦਰ ਕੌਰ ਹੋਰੀਂ ਤੁਹਾਨੂੰ? ਆਇਆ ਜੀ ਬੇਰੋਜ਼ਗਾਰੀ ਭੱਤਾ? ਫਿਰ ਕਹਿੰਦੇ ਸੀ ਦਵਾਂਗੇ 51,000 ਸ਼ਗਨ ਸਕੀਮ, ਮਿਲ ਗਈ ਜੀ? ਕਹਿੰਦੇ 2500 ਪੈਨਸ਼ਨ ਹੋਊ, ਮਿਲ ਗਿਆ ਜੀ? ਫਿਰ ਬਾਪੂ ਬਾਦਲ ਤਾਂ ਆਟਾ ਦਾਲ ਦਿੰਦਾ ਸੀ ਤੇ 30 ਕਿਲੋ ਕਣਕ ਆਉਂਦੀ ਸੀ, ਤੇ ਹੁਣ ਕੱਟ ਕੱਟ ਕੇ, ਕੱਟ ਕੱਟ ਕੇ ਅੱਜ 5 ਕਿਲੋ ਕਣਕ ਦੇ ਮੁਹਤਾਜ ਹੋ ਗਏ, ਕਈਆਂ ਦੇ ਕਾਰਡ ਕੱਟੇ ਗਏ। ਕਿਉਂ, ਠੀਕ ਆ ਜੀ ਕਿ ਨਹੀਂ ਠੀਕ? ਤੇ ਜੇ ਹਾਲਾਤ ਹੈ ਫਿਰ ਝਾੜੂ ਫੇਰ ਦਿਓ। ਕੰਮ ਤਾਂ ਬੜਾ ਸੌਖਾ ਕਿ ਝਾੜੂ ਇਹੋ ਜਿਹਾ ਫੇਰਿਓ ਕਿ ਕੋਈ ਮੁੜ ਕੇ ਤੁਹਾਡੇ ਨਾਲ ਠੱਗੀ ਠੋਰੀ ਤੇ ਝੂਠ ਨਾ ਬੋਲੇ। ਇਸ ਲਈ ਮੈਂ ਇੰਨੀਆਂ ਬੇਨਤੀਆਂ ਕਰਦਾ, ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਭਾਈ ਜਾਗਦੇ ਰਹੋ, ਸੁਚੇਤ ਰਹੋ। ਔਰ ਸਾਡੇ ਇੱਥੋਂ ਐਵੇਂ ਤੁਸੀਂ, ਮੈਂ ਵੇਖਿਆ ਜਿਹੜਾ ਉੱਠਦਾ ਉਹ ਜੀਤ ਮਹਿੰਦਰ ਸਿੱਧੂ ਨੂੰ ਬਹੁਤ ਕੁਝ ਤੁਸੀਂ ਆਖੀ ਜਾਂਦੇ। ਉਹ ਜਨਾਬ, ਉਹਦਾ ਕੰਮ ਤਾਂ ਹੋ ਗਿਆ। ਜਿਹੜਾ ਕਦੇ ਇਹ ਰਵੀਪ੍ਰੀਤ ਵੀ ਕਹਿੰਦਾ ਸੀ, ਕਹਿੰਦਾ ਤਿਤਲੀਆਂ ਵਾਂਗੂ ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ। ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ, ਇਹਨਾਂ ਦੀ ਕਾਹਦੀ ਗਰੰਟੀ ਆ?
ਪਹਿਲਾਂ ਤੱਕੜੀ ਤੇ ਆਇਆ, ਫਿਰ ਪੰਜੇ ਨੂੰ ਲੈ ਕੇ ਆਇਆ, ਫਿਰ ਤੱਕੜੀ ਤੇ ਚੜ ਗਿਆ, ਹੁਣ ਫੇਰ ਪੰਜੇ ਨੂੰ ਚੜ ਗਿਆ। 22 ਚ ਤੱਕੜੀ ਤੇ ਸੀ ਨਾ, 24 ਚ ਪੰਜੇ 'ਚ ਆ। ਮੈਨੂੰ ਲੱਗਦਾ 27 ਆਉਂਦੇ ਆਉਂਦੇ ਜਾਂ ਟੈਂਪੂ ਤੇ ਹੋਣਾ ਤੇ ਜਾਂ ਹਾਥੀ ਤੇ ਚੜ ਜਾਣਾ। ਇਹ ਤਾਂ ਕੀ ਵਿਚਾਰੇ ਨੇ ਕਰਨਾ ਕਿਸੇ ਦੇ। ਬਚ ਜਾਓ ਇਹ ਜਿਹੇ ਕੋਲੋਂ ਜਿਨ੍ਹਾਂ ਦਾ ਆਪ ਦਾ ਹੀ ਕੋਈ ਸਟੈਂਡ ਨਹੀਂ, ਜਿਨ੍ਹਾਂ ਨੇ ਆਪ ਦਾ ਹੀ ਨਹੀਂ ਪਤਾ ਉਹਨਾਂ ਦਾ ਕੀ ਬਣਨਾ। ਉਹਨੇ ਸਾਧ ਸੰਗਤ ਜੀ ਤੁਹਾਡਾ ਕੀ ਸਵਾਰ ਦੇਣਾ।